ਦੋਸਤੋ, ਸਰਦੀਆਂ ਦੇ ਮੌਸਮ ਦੇ ਵਿੱਚ ਨਾ ਜੋੜਾਂ ਦੇ ਵਿੱਚ ਦਰਦ ਬਹੁਤ ਜ਼ਿਆਦਾ ਹੋਣ ਲੱਗ ਜਾਂਦਾ ਕਈ ਭੈਣਾਂ ਭਰਾਵਾਂ ਦੇ। ਜੋੜਾਂ ਦਾ ਦਰਦ ਜਿਨ੍ਹਾਂ ਨੂੰ ਹੁੰਦਾ, ਉਹ ਵਾਏ ਦੇ ਕਰਕੇ ਹੁੰਦਾ ਹੈ, ਕਿਉਂਕਿ ਸਾਗ ਹੋ ਗਿਆ, ਆਲੂ ਮਟਰ ਦੀ ਸਬਜ਼ੀ ਹੋ ਗਈ ਤੇ ਮੱਕੀ ਦੀ ਰੋਟੀ ਹੋ ਗਈ ਜਾਂ ਫਿਰ ਬਾਹਰ ਦਾ ਖਾਣਾ ਪੀਣਾ ਹੋ ਗਿਆ, ਉਹਦੇ ਕਰਕੇ ਨਾ ਵਾਏ ਬਾਦੀ ਦੀ ਪ੍ਰੋਬਲਮ ਜਿਨ੍ਹਾਂ ਵੀਰਾਂ, ਜਿਨ੍ਹਾਂ ਭੈਣਾਂ ਨੂੰ ਆ, ਉਹਨਾਂ ਨੂੰ ਇਹ ਜਿਹੜੀ ਜੋੜਾਂ ਦੇ ਦਰਦ ਦੀ ਪ੍ਰੋਬਲਮ ਆ ਬਹੁਤ ਜ਼ਿਆਦਾ ਹੋ ਜਾਂਦੀ। ਉਹਨਾਂ ਦੇ ਹੱਥ ਪੈਰ ਵੀ ਸੁੱਜ ਜਾਂਦੇ ਆ ਤੇ ਸਰੀਰ ਸਾਰਾ ਪੀੜ ਕਰਦਾ ਰਹਿੰਦਾ ਆ। ਇਹਦੇ ਵਾਸਤੇ ਨਾ ਤੁਸੀਂ ਕੀ ਕਰਨਾ, ਇੱਕ ਤਾਂ ਬਾਹਰ ਦਾ ਖਾਣਾ ਘੱਟ ਖਾਣਾ ਆ, ਦੂਸਰਾ ਜਿਹੜਾ ਹਿੰਗ ਵਾਸ਼ਟਕ ਚੂਰਨ ਰਾਤ ਨੂੰ ਸੌਣ ਲੱਗਿਆ ਚਮਚ ਦਾ ਚੌਥਾ ਹਿੱਸਾ ਲੈ ਲੈਣਾ। ਜਿੱਦਾਂ ਵਾਇਬਾਦੀ ਕੰਟਰੋਲ ਹੋ ਜਾਂਦੀ ਹੈ ਤੇ ਜਿਹੜਾ ਦਰਦ ਹੈ ਨਾ ਸਰੀਰ ਦੇ ਵਿੱਚ ਉੱਠਦੇ ਆ ਜਿਹੜੇ, ਇਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ। ਇਸ ਤੋਂ ਇਲਾਵਾ ਇੱਕ ਦਵਾਈ ਹੋਰ ਨੋਟ ਕਰ ਲਓ, ਮਹਾਰਸਨਾਦੀ ਕਾੜਾ। ਜਿਨ੍ਹਾਂ ਨੂੰ ਜ਼ਿਆਦਾ ਹੀ ਜੋੜਾਂ ਦੇ ਵਿੱਚ ਦਰਦ ਹੋਵੇ, ਹੱਥ ਪੈਰ ਸੁੱਜਣ, ਹੱਥਾਂ ਦੀਆਂ ਉਂਗਲਾਂ ਦੇ ਵਿੱਚ ਦਰਦ ਹੋਵੇ, ਮਹਾਰਸਨਾਦੀ ਕਾੜੇ ਦੇ 2 ਚਮਚ ਸਵੇਰੇ, 2 ਚਮਚ ਸ਼ਾਮ ਨੂੰ ਤੁਸੀਂ ਲੈ ਸਕਦੇ ਹੋ। ਕਿਤੋਂ ਵੀ ਤੁਹਾਨੂੰ ਮਿਲ ਜਾਊਗਾ। ਬੈਦਨਾਥ, ਤੂਤ ਪਪੇਸ਼ਵਰ, ਬਹੁਤ ਸਾਰੀਆਂ ਕੰਪਨੀਆਂ ਨੂੰ ਬਣਾਉਂਦੀਆਂ ਨੇ। ਇਸ ਤੋਂ ਇਲਾਵਾ ਜਿਨ੍ਹਾਂ ਦੇ ਗੋਡੇ ਦਰਦ ਹੁੰਦੇ ਆ ਨਾ ਇਕੱਲੇ, ਉਹ ਸ਼ਤਾਵਰ ਤੇ ਫੁੱਲ ਮਖਾਣਾ ਇਹ ਬਰਾਬਰ ਮਾਤਰਾ ਵਿੱਚ ਲੈ ਕੇ ਪੀਸ ਕੇ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਜੇ ਖਾਓਗੇ ਤੇ ਗੋਡੇ ਪੀੜ ਜਿਹੜੇ ਆ ਉਹ ਹੋਣੋਂ ਹਟ ਜਾਂਦੇ ਆ। ਇਸ ਤੋਂ ਇਲਾਵਾ ਜੇ ਤੁਹਾਡਾ ਸਰੀਰ ਬਹੁਤ ਜ਼ਿਆਦਾ ਕਮਜ਼ੋਰ ਮਹਿਸੂਸ ਕਰ ਰਿਹਾ ਆ, ਤੁਹਾਡੇ ਦਰਦਾਂ ਬਹੁਤ ਜ਼ਿਆਦਾ ਹੁੰਦੀਆਂ, ਨਾਲ ਦੀ ਨਾਲ ਤੁਸੀਂ ਸ਼ਿਲਾਜੀਤ ਐਡ ਕਰ ਸਕਦੇ ਹੋ। ਸ਼ਿਲਾਜੀਤ ਪਿਓਰ ਸਾਡੇ ਪਾਸੋਂ ਮਿਲ ਜਾਂਦੀ ਹੈ। ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੇ ਪਾਸੋਂ ਮੰਗਵਾ ਸਕਦੇ ਜੇ। ਸੋ ਘਰ ਬੈਠਿਆਂ ਨੂੰ ਤੁਹਾਨੂੰ ਮਿਲ ਜਾਊਗੀ, ਪਿਓਰ ਸ਼ਿਲਾਜੀਤ ਸਾਡੇ ਕੋਲ ਹੁੰਦੀ ਹੈ। ਦੋਸਤੋ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਸਾਰੇ ਭੈਣ ਭਰਾ ਜੋੜਾਂ ਦੇ ਦਰਦਾਂ ਤੋਂ ਤੇ ਮਾਸਪੇਸ਼ੀਆਂ ਦੇ ਦਰਦ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।